ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਮੀਤ ਸਿੰਘ ਹਨੀ, ਪੀਜਨ ਕਲੱਬ ਭਲਾ ਪਿੰਡ ਵੱਲੋਂ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਸ ਕੱਪ ਨੂੰ ਉਡਾਉਣ ਵਿੱਚ ਸਹਿਯੋਗ ਦਿੱਤਾ। ਮੁੱਖ ਧੰਨਵਾਦ ਸਵਰਗੀ ਉਸਤਾਦ ਮਾਨਕ ਜੀ ਦਾ। ਅੱਜ ਦੇ ਸਾਡੇ ਮੁੱਖ ਮਹਿਮਾਨ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ ਹੈ, ਸਰਦਾਰ ਗੁਰਵਿੰਦਰ ਸਿੰਘ ਜੀ ਔਲਖ, ਸ਼ੀਨਾ ਸਾਹਿਬ ਕੁਕਣਾਵਾਲ ਵਾਲੇ, ਲਾਡਾ ਭਾਜੀ ਮਟੀਆ ਤੋਂ, ਨਿੱਕਾ ਵੀਰ ਚਗਾਵੇਂ ਤੋਂ, ਉਸਤਾਦ ਰੰਮੀ ਜੀ ਰਮਦਾਸ ਤੋਂ, ਉਸਤਾਦ ਗੋਪੀ ਵਿਸ਼ੋਏ ਤੋਂ ਤੇ ਭੇਜਾ ਬੌਲੀਆਂ ਤੋਂ। ਅੱਜ ਮੇਰੇ ਹੋਰ ਇੱਕ ਗੱਲ ਸੁਣਨ ਚ ਆਈ ਸੀ ਕਿ ਜੋ ਕਿ ਅੰਮ੍ਰਿਤਸਰ ਕਮੇਟੀ ਨੇ ਬਹੁਤ ਹੀ ਵਧੀਆ ਫੈਸਲਾ ਕੀਤਾ ਕਿ ਜੋ ਪੱਲਾ 540 ਦਾ ਹੋਣਾ ਚਾਹੀਦਾ ਆ, ਤੇ ਮੈਂ ਇਸ ਗੱਲ ਦਾ ਸਹਿਯੋਗ ਕਰਦਾ ਹਾਂ, ਧੰਨਵਾਦ ਕਰਦਾ ਹਾਂ ਔਜਲਾ ਸਾਹਿਬ ਦਾ, ਜਿਨ੍ਹਾਂ ਨੇ ਇਹ ਫੈਸਲਾ ਲਿਆ ਆ, ਤੇ ਮੈਨੂੰ ਪੂਰੀ ਉਮੀਦ ਹੈ ਕਿ ਇਲਾਕੇ ਦੇ ਖਿਡਾਰੀ ਇਸ ਨੂੰ ਮੰਨਣਗੇ। ਤੇ ਵਿਸ਼ੇਸ਼ ਧੰਨਵਾਦ ਸਾਡੇ ਵੀਡੀਓ ਵਾਲੇ ਵੀਰ jagmohan Singh ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਭਲੇ ਪਿੰਡ ਆਏ ਆ ਤੇ ਅੱਜ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਜਿਹੜਾ ਇਹ ਜਿਹੜਾ ਹੋਣ ਜਾ ਰਿਹਾ, ਇਹ ਟੂਰਨਾਮੈਂਟ ਹਨੀ ਵੀਰ ਵੱਲੋਂ, NRI ਵੀਰ ਜਿਹੜੇ ਆ ਉਹਨਾਂ ਵੱਲੋਂ ਕਰਵਾਇਆ ਗਿਆ ਸੀ। ਅੱਜ ਗੁਰਪ੍ਰੀਤ ਭਾਈ ਨੇ ਸਾਨੂੰ ਬੁਲਾਇਆ ਇੱਥੇ ਵੀਡੀਓ ਬਣਾਉਣ ਵਾਸਤੇ ਤੇ ਇਹ ਜਿਹੜਾ ਟੂਰਨਾਮੈਂਟ ਅੱਜ ਇਨਾਮ ਵੰਡ ਸਮਾਰੋਹ ਜਿਹੜਾ ਕਰਨ ਜਾ ਰਹੇ ਆ। ਤੇ ਆਪ ਤੇ ਭਾਜੀ ਬਾਹਰ ਨੇ ਹਨੀ ਵੀਰ ਜੀ, ਤੇ ਮਗਰੋਂ ਜਿਹੜਾ ਦਾਰੋਮਦਾਰ ਜਿਹੜਾ ਸਾਂਭਿਆ ਸਾਰਾ ਭਾਈ ਹੁਣਾਂ, ਗੁਰਪ੍ਰੀਤ ਭਾਈ ਹੁਣਾਂ ਨਾਲ ਇਹਨਾਂ ਦੀ ਸਾਰੀ ਸੰਨੀ ਵੀਰ ਤੇ ਨਾਲ ਆ ਸਾਰੀ ਭਾਈ ਹੁਣਾਂ ਜਿਹੜੀ ਟੀਮ ਆ, ਤੇ ਇਹਨਾਂ ਨੇ ਮਗਰੋਂ ਸਾਰਾ ਜਿਹੜਾ ਦਾਰੋਮਦਾਰ ਸਾਂਭਿਆ ਹੈ। ਤੇ ਅੱਜ ਇਹ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਜਿਹੜਾ ਹੋਣ ਜਾ ਰਿਹਾ ਹੈ। ਤੇ ਇਸ ਦੇ ਨਾਲ ਨਾਲ ਹੀ ਜਦੋਂ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਸ਼ੁਰੂ ਹੁੰਦਾ ਹੈ ਤੇ ਨਾਲ ਨਾਲ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਉਂਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਸੰਨੀ ਭਾਈ।
ਸਤਿ ਸ਼੍ਰੀ ਅਕਾਲ।
ਤੇ ਭਾਜੀ, ਜਿਹੜਾ ਟੂਰਨਾਮੈਂਟ ਕਰਵਾਇਆ, ਇਹ ਦੱਸਣਾ ਆਪਾਂ ਕਿਹਨਾਂ ਵੱਲੋਂ ਟੂਰਨਾਮੈਂਟ ਜਿਹੜਾ ਕਰਵਾਇਆ ਗਿਆ ਸੀ ਤੇ ਕਿਹਨਾਂ ਦੇ ਸਹਿਯੋਗ ਨਾਲ ਇਹ ਟੂਰਨਾਮੈਂਟ ਜਿਹੜਾ ਹੋਇਆ ਏ?
ਵੀਰ ਜੀ, ਇਹ ਚਲੋ ਜੋ ਵੀਰ 25 ਆਪਣੇ ਹੈਗੇ ਆ ਕੋਠੇ ਵਾਲੇ, ਉਹਨਾਂ ਦੀ ਸਹਿਯੋਗ ਨਾਲ।
ਠੀਕ ਹੈ ਜੀ।
ਸਾਡੇ ਉਸਤਾਦ ਜੀ ਰਿੰਕੂ ਹੋਣੀ, ਉਹਨਾਂ ਦੇ ਸਹਿਯੋਗ ਨਾਲ।
ਠੀਕ ਹੈ ਜੀ।
ਬ੍ਰਦਰ ਛੋਟਾ।
ਛੋਟਾ ਬ੍ਰਦਰ।
ਹਾਂ, ਉਹਨਾਂ ਵੱਲੋਂ।
ਠੀਕ ਹੈ, ਕੀ ਉਹਨਾਂ ਦਾ? ਹਨੀ?
ਹਨੀ ਨਾਲ।
ਠੀਕ ਹੈ ਜੀ। ਤੇ ਹਨੀ ਵੀਰ ਕਿੱਥੇ ਜੇ ਆਪਣਾ ਉਹਨਾਂ ਦੇ?
ਹਨੀ ਵੀਰ ਜਰਮਨੀ ਹੈ।
ਜਰਮਨ ਤੋਂ, ਠੀਕ ਹੈ ਜੀ। ਤੇ ਬਾਕੀ ਜਿਹੜੇ ਵੀਰ ਭਰਾ ਬੈਠੇ, ਉਹਨਾਂ ਦਾ ਤੁਹਾਨੂੰ ਤਾਰੁਫ਼ ਕਰਾਉਂਦੇ ਆ। ਇੱਧਰ ਉਸਤਾਦ ਰੰਮੀ ਜੀ, ਸਤਿ ਸ਼੍ਰੀ ਅਕਾਲ ਉਸਤਾਦ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ?
ਠੀਕ ਠਾਕ ਹੈ ਜੀ।
ਤੇ ਰਿੰਕੂ ਭਾਜੀ, ਹੋਰ ਸੁਣਾਓ, ਕੀ ਹਾਲ ਚਾਲ ਜੀ? ਤੁਸੀਂ ਜਿੰਨੇ ਵੀਰ ਭਰਾ ਸੱਜਣ ਆਏ ਨੇ ਲਾਗੇ ਬੈਠੇ, ਉਹਨਾਂ ਦਾ ਤਾਰੁਫ਼ ਕਰਾ ਦੇਣਾ। ਇਹ ਵੀਰ ਜੀ ਲਾਗੇ ਬੈਠੇ ਆ, ਇਹਨਾਂ ਬਾਰੇ ਦੱਸਣਾ।
ਇਹ ਵੀਰ ਜੀ ਭਿੰਦਾ ਵੀਰ ਆ।
ਅੱਛਾ ਜੀ, ਤੇ ਇਹ ਦੱਸਣਾ ਕਿੱਥੋਂ ਕਿੱਥੋਂ ਹੈਗੇ ਆ ਤੇ ਸਾਰਾ ਦੱਸਣਾ।
ਇਹ ਰਮਦਾਸ ਤੋਂ ਆਏ ਜੀ।
ਠੀਕ ਹੈ ਜੀ।
ਇਹ ਜੱਗੀ, ਰੰਮੀ ਭਾਜੀ ਹੁਣਾਂ ਨਾਲ ਸ਼ੌਂਕ ਕਰਦੇ ਇਕੱਠੇ।
ਠੀਕ ਹੈ ਜੀ।
ਇਹ ਵੀਰ ਭੇਜਾ ਹੈ ਬੋਹਲੀਆਂ ਤੋਂ।
ਬੋਹਲੀਆਂ ਤੋਂ ਵੀਰ ਭੇਜਾ, ਸਤਿ ਸ਼੍ਰੀ ਅਕਾਲ ਵੀਰ ਜੀ।
ਪ੍ਰੀਤ ਵੀਰ ਅੱਗੇ।
ਪ੍ਰੀਤ ਵੀਰ ਰਾਜੀਆਂ ਤੋਂ ਜੀ।
ਆਪਣਾ ਵੀ ਬੋਹਲੀਆਂ ਤੋਂ ਭੇਜੇ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਨਾਮ ਵੀਰ ਜੀ ਦਾ?
ਨਵ ਵੀਰ।
ਨਵ ਵੀਰ ਜੀ। ਤੇ ਆਪਣਾ?
ਹੈਪੀ ਵੀਰ ਹੈ ਜੀ ਨਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਠੀਕ ਹੋ ਗਿਆ ਜੀ। ਤੇ ਇੱਧਰ ਆਪਣੇ
ਇਹ ਜੱਜ ਵੀਰ ਜੀ।
ਜੱਜ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਇਹ ਵੀ ਆਪਣਾ ਰਮਦਾਸ ਤੋਂ ਤੇ ਭੱਗੂ ਵੀਰ ਜੀ ਕੁੱਕੜਾ ਵਾਲੇ ਤੋਂ।
ਭੱਗੂ ਵੀਰ ਹੈ ਜੀ।
ਤੇ ਹਾਂਜੀ ਭਾਜੀ।
ਇਹ ਕੱਪ ਸਾਰੇ ਵੀਰਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਹੋਇਆ।
ਠੀਕ ਹੈ ਜੀ।
ਤੇ ਇਹਦੇ ਵਿੱਚ 6 ਇਨਾਮ ਰੱਖੇ ਜੀ ਆਪਾਂ।
ਠੀਕ ਹੈ ਜੀ।
ਪਹਿਲਾ, ਦੂਜਾ, ਤੀਜਾ, ਚੌਥਾ ਤੇ ਇੱਕ ਬੱਚੇ ਦੀ ਹਿੱਟ ਸੀ ਤੇ ਇੱਕ ਸਪੈਸ਼ਲ ਇਨਾਮ।
ਸਪੈਸ਼ਲ ਮਤਲਬ ਹਿੱਟ ਪਰਵਾਜ਼ ਕਬੂਤਰ ਦੇ।
ਪਰਵਾਜ਼ ਦੀ।
ਠੀਕ ਹੋ ਗਿਆ ਜੀ।
ਤੇ ਸਾਰੇ ਵੀਰਾਂ ਦੇ ਸਹਿਯੋਗ ਨਾਲ ਬਹੁਤ ਵਧੀਆ ਹੋਇਆ ਜੀ।
ਠੀਕ ਹੈ।
ਤੇ ਗਾਂਹ ਵੀ ਉਮੀਦ ਕਰਦੇ ਆ ਇਹ ਵੀਰ ਸਾਰੇ ਇਦਾਂ ਹੀ ਸਾਥ ਦੇਣਗੇ ਤੇ ਗਾਂਹ ਵੀ ਚੜ੍ਹਦੀ ਕਲਾ 'ਚ ਹੀ ਹੋਊਗਾ ਜੀ ਕੱਪ।
ਤੇ ਇਹ ਦੱਸਣਾ ਵੀ ਇਹ ਜੇਠ ਦੇ ਕਿਹੜੇ ਐਤਵਾਰ ਹੋਇਆ ਹੈ ਤੇ ਕਿਹੜੀ ਤਰੀਕ ਸੀ?
ਇਹ ਜੇਠ ਦੇ ਪਹਿਲੇ ਐਤਵਾਰ ਹੋਇਆ ਜੇ ਤੇ 19 ਤਰੀਕ ਜੀ।
19 ਤਰੀਕ ਨੂੰ ਇਹ ਟੂਰਨਾਮੈਂਟ ਹੋਇਆ ਸੀ। ਤੇ ਜੋ ਕਿ ਅੱਜ ਇਹ ਟੂਰਨਾਮੈਂਟ ਦਾ ਜਿਹੜਾ ਪ੍ਰਾਈਜ਼ ਡਿਸਟ੍ਰੀਬਿਊਸ਼ਨ ਫੰਕਸ਼ਨ ਜਿਹੜਾ ਇਹ ਹੋਣ ਜਾ ਰਿਹਾ ਆ। ਤੇ ਰਿੰਕੂ ਵੀਰ ਜੀ, ਇਹਦੇ ਵਿੱਚ ਤੁਸੀਂ ਫਸਟ, ਸੈਕਿੰਡ, ਥਰਡ ਪ੍ਰਾਈਜ਼ ਜਿਹੜਾ ਵੀ ਆਇਆ, ਫੋਰਥ ਪ੍ਰਾਈਜ਼, ਥੋੜਾ ਦੱਸ ਦੇਣਾ ਡਿਟੇਲ 'ਚ।
ਇਹ ਜੀ ਪਹਿਲਾ ਨੰਬਰ ਆਇਆ ਜੀ ਆਪਣਾ ਤੱਲਿਆਂ ਵਾਲੇ ਸਰਪੰਚ ਸਾਹਿਬ ਦਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਦੂਜਾ ਨੰਬਰ ਆਇਆ ਜੀ ਰਾਜੇ ਸਾਂਸੀ ਤੋਂ ਵੀਰ ਜੀ ਹੈਗੇ ਆ ਪੰਪ ਵਾਲੀ ਛੱਤ।
ਠੀਕ ਹੈ ਜੀ।
ਦੂਜਾ ਨੰਬਰ ਉਹਨਾਂ ਦਾ। ਤੀਜਾ ਨੰਬਰ ਆਇਆ ਜੀ ਆਪਣਾ ਚੰਨਨਦੀਪ ਦਾ।
ਠੀਕ ਹੈ ਜੀ।
ਹਿੱਟ ਪਰਵਾਜ਼ ਵੀ ਉਹਨਾਂ ਦੀ ਹੈ ਤੇ ਤੀਜਾ ਨੰਬਰ ਵੀ ਉਹਨਾਂ ਦਾ ਹੈ।
ਠੀਕ ਹੋ ਗਿਆ ਜੀ।
ਚੌਥਾ ਨੰਬਰ ਆਇਆ ਜੀ ਉਸਤਾਦ ਰਮੀ ਭਾਈ ਉਹਨਾਂ ਦਾ।
ਠੀਕ ਹੈ ਜੀ।
ਤੇ ਬੱਚੇ ਦੀ ਹਿੱਟ ਜਿਹੜੀ ਆ ਉਹ ਵੀ ਬੱਲਾਂ ਵਾਲੇ ਜਿਹੜੇ ਵੀਰ ਉਹਨਾਂ ਦੀ ਆਈ ਹੈ।
ਠੀਕ ਹੋ ਗਿਆ ਜੀ। ਤੇ ਇਹ ਕੀਤੀ ਸੀ ਆਪਾਂ ਰਿੰਕੂ ਭਾਈ ਹੁਣਾਂ ਨਾਲ, ਰਮੀ ਉਸਤਾਦ ਜੀ ਹੁਣਾਂ ਨਾਲ ਤੇ ਹੈਪੀ ਭਾਈ ਹੁਣਾਂ ਨਾਲ ਗੱਲਬਾਤ, ਸੌਰੀ ਸੰਨੀ ਭਾਈ ਨਾਲ, ਹਾਂ ਸੰਨੀ ਭਾਈ ਹੁਣਾਂ ਨਾਲ ਗੱਲਬਾਤ ਕੀਤੀ ਆ। ਤੇ ਹੁਣ ਗਾਂਹ ਜਦੋਂ ਨੈਕਸਟ ਪ੍ਰੋਗਰਾਮ ਸ਼ੁਰੂ ਹੁੰਦਾ ਆ ਤੇ ਤੁਹਾਨੂੰ ਸ਼ੁਰੂ ਹੁੰਦਾ ਫਿਰ ਤੁਹਾਨੂੰ ਦਿਖਾਉਂਦੇ ਆ।
ਜੀ। ਬਾਕੀ ਜੀ ਸਾਡੇ ਰਮੀ ਉਸਤਾਦ ਜੀ ਹੋਣੇ ਨੇ ਜਿਹੜੇ ਗੁਰਦਾਸਪੁਰ ਏਰੀਏ 'ਚ ਬੜੇ ਸੋਹਣੇ ਕੱਪ ਤੇ ਬਾਜ਼ੀਆਂ ਲਾਉਂਦੇ ਆ।
ਠੀਕ ਹੈ ਜੀ।
ਤੇ ਬਾਕੀ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਕੋਈ ਸਲਾਹ ਲਈਏ ਆਪਣੇ ਅਜਨਾਲੇ ਤਹਿਸੀਲ ਦੇ ਵਿੱਚ ਅਸੀਂ ਕਿੱਦਾਂ ਗਾਂਹ ਕੱਪ ਉਡਾ ਸਕਦੇ, ਕਿੱਦਾਂ ਸਾਡਾ ਹੋਰ ਜ਼ਿਆਦਾ ਸ਼ੌਂਕ ਵੱਧ ਸਕਦਾ।
ਠੀਕ ਹੈ ਜੀ।
ਤੇ
ਹਾਂਜੀ ਉਸਤਾਦ ਜੀ, ਕੱਪ ਨਾ ਬਹੁਤ ਸੋਹਣੇ ਉੱਡ ਰਹੇ ਆ ਗੁਰਦਾਸਪੁਰ ਡਿਸਟ੍ਰਿਕਟ 'ਚ, ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਕੱਪ ਬਹੁਤ ਸੋਹਣੇ ਉੱਡ ਰਹੇ ਆ।
ਹਾਂਜੀ।
ਬਹੁਤ ਵਧੀਆ ਉਸਤਾਦ ਹੈ ਜਿਹੜੇ ਬਹੁਤ ਸੋਹਣੇ ਕਬੂਤਰ ਉਡਾ ਰਹੇ ਨੇ।
ਠੀਕ ਹੈ।
ਕੰਪੀਟੀਸ਼ਨ ਅੱਗੇ ਨਾਲੋਂ ਕਾਫੀ ਟਫ ਹੋ ਰਿਹਾ।
ਠੀਕ ਹੋ ਗਿਆ।
ਤੇ ਸਾਰੀ ਛੱਤਾਂ ਬੜਾ ਸਾਫ ਸੁਥਰਾ ਖੇਡਦੀਆਂ ਨੇ। ਕਹਿਣ ਦਾ ਮੇਰੇ ਵੀ ਇਕੱਲੇ ਅਜਨਾਲੇ ਡਿਸਟ੍ਰਿਕਟ 'ਚ ਮੇਰੇ ਖਿਆਲ 8-9 ਕੱਪ ਉੱਡਦੇ ਆ।
ਹਾਂਜੀ।
ਤੇ ਇੰਨੇ ਕਿ 7-8 ਕੱਪ ਗੁਰਦਾਸਪੁਰ, ਬਟਾਲੇ 'ਚ, ਅੰਮ੍ਰਿਤਸਰ 'ਚ ਵੀ ਮੇਰੇ ਕਾਫੀ ਕੱਪ ਉੱਡ ਰਹੇ ਆ।
ਹਾਂਜੀ, ਛੇ ਕੱਪ ਐਤਕੀ ਉੱਡੇ ਸੀ ਅੰਮ੍ਰਿਤਸਰ 'ਚ।
ਅੰਮ੍ਰਿਤਸਰ 'ਚ 6 ਉੱਡੇ ਆ ਜੀ।
ਹਾਂਜੀ, ਬਾਕੀ ਲਾਗੇ ਚਾਗੇ ਹੁਣ ਇਹ ਵੀ ਭਲਾ ਪਿੰਡ ਵੀ ਅੰਮ੍ਰਿਤਸਰ 'ਚ ਹੀ ਆਉਂਦਾ ਆ।
ਹਾਂਜੀ।
ਜੇ ਉਸ ਤਰ੍ਹਾਂ ਗਿਣਤੀ ਜਾਈਏ ਤਾਂ ਬਹੁਤ ਮਤਲਬ ਕੱਪ ਜਿਹੜੇ ਅੰਮ੍ਰਿਤਸਰ 'ਚ ਉੱਡੇ ਹੋਏ ਨੇ।
ਜੀ, ਜੀ, ਜੀ।
ਹਾਂ, ਬਾਕੀ ਸ਼ਹਿਰੀ ਜਿਹੜੇ ਆਪਾਂ ਕਹਿ ਦਈਏ ਵੀ ਸ਼ਹਿਰੀ ਜਿਹੜੇ ਕੱਪ ਉੱਡੇ ਅੰਮ੍ਰਿਤਸਰ ਵਿੱਚੋਂ, ਉਹ ਛੇ ਕੱਪ ਟੂਰਨਾਮੈਂਟ, ਇੱਕ ਵਿੱਚ 3 ਦਿਨਾਂ ਦਾ ਐਵਰੇਜ ਦਾ ਕੱਪ ਵੀ ਹੈਗਾ ਜੀ।
ਜੀ, ਜੀ।
ਉਹ 'ਚ ਸਰਦਾਰ ਗੁਰਵਿੰਦਰ ਸਿੰਘ ਹੁਣਾਂ ਦਾ ਪਹਿਲਾ।
ਹਾਂਜੀ। ਹਾਂਜੀ, ਹਾਂਜੀ, ਪਹਿਲਾ ਇਨਾਮ ਸਰਦਾਰ ਗੁਰਵਿੰਦਰ ਸਿੰਘ ਜੀ, ਉਹਨਾਂ ਦਾ ਇਨਾਮ ਆਇਆ ਸ਼ੀਨਾ ਗਰੁੱਪ ਤੋਂ ਜੀ। ਹਾਂਜੀ ਉਸਤਾਦ ਜੀ।
ਉਹਦੇ 'ਚ ਉਸਤਾਦ ਜੀ ਇੱਕ ਜੱਗੀ ਭਾਈ ਨੇ ਰੱਬ ਰਾਖਾ ਪਿਜਨ ਗਰੁੱਪ ਦਾ ਕੱਪ ਉਡਾਇਆ ਸੀ।
ਹਾਂਜੀ।
ਉਹਦੇ 'ਚ ਪੰਜ ਇਨਾਮ ਸੀ, ਫਸਟ, ਸੈਕੰਡ, ਥਰਡ, ਪੰਜ ਹੀ ਸੁਪਰ ਪਰਵਾਜ਼ ਸੀ, ਪੰਜ ਹੀ ਹਿੱਟ ਪਰਵਾਜ਼ਾਂ ਸੀ।
ਠੀਕ ਹੈ। ਟੋਟਲ ਕਿੰਨੇ ਇਨਾਮ ਹੋ ਗਏ?
15 ਇਨਾਮ ਸੀ ਟੋਟਲ।
ਟੋਟਲ 15 ਇਨਾਮ ਸੀ।
15 ਇਨਾਮ ਸੀ।
ਠੀਕ ਹੈ ਜੀ।
ਤੇ ਲਾਗੇ ਇੱਕ ਉਹ ਲੱਡੂ ਭਾਜੀ, ਉਹਨਾਂ ਕੱਪ ਉਡਾਇਆ, ਉਹ ਵੀ ਸੋਹਣਾ ਉੱਡਿਆ। ਬੱਬਲ ਵੀਰ ਨੇ ਕੱਪ, ਉਸਤਾਦ ਮਾਨ ਸਿੰਘ ਦੇ ਚੇਲੇ ਨੇ। ਹਾਂਜੀ। ਉਹਨਾਂ ਨੇ ਕੱਪ ਉਡਾਇਆ, ਬਹੁਤ ਸੋਹਣਾ ਉੱਡਿਆ। ਇੱਕ ਬੇਟਾ ਇੱਥੇ ਕੱਪ ਉੱਡਿਆ ਵਾ, ਰਿੰਕੂ ਭਾਈ ਨੇ ਕੱਪ ਉਡਾਇਆ ਵਾ। ਹਾਂਜੀ। ਇਹ ਬਹੁਤ ਵਧੀਆ ਉੱਡਿਆ ਵਾ। ਹੋਰ ਵੀ ਕੱਪ ਕਾਫੀ ਸਾਰੇ ਉੱਡੇ ਨੇ।
ਠੀਕ ਹੈ ਜੀ।
ਤੇ ਕੱਪ ਸਾਰੇ ਸੋਹਣੇ ਉੱਡਦੇ। ਮੇਰਾ ਕਹਿਣ ਦਾ ਕੀ ਮਤਲਬ ਹੈ ਵੀ ਜਦੋਂ ਕੱਪ ਉੱਡਦੇ, ਬਾਜ਼ੀਆਂ ਉੱਡਦੀਆਂ ਨਾ, ਤੇ ਗਰੁੱਪਾਂ ਦੇ ਵਿੱਚ ਕਿਸੇ ਨੂੰ ਗਲਤ ਮੈਸੇਜ ਨਹੀਂ ਕਰਨੇ ਚਾਹੀਦੇ। ਜੇ ਕਿਸੇ ਦਾ ਕਬੂਤਰ ਕੋਈ ਕੱਟਿਆ ਜਾਂਦਾ ਜਾਂ ਉੱਚਾ ਹੁੰਦਾ, ਨੀਵਾਂ ਹੁੰਦਾ, ਉਹ ਕਮੇਟੀ ਮੈਂਬਰ ਤੱਕ ਛੱਡਣਾ ਚਾਹੀਦਾ। ਕਈ ਬੰਦੇ ਸ਼ੌਂਕ ਨਹੀਂ ਕਰਦੇ ਨਾ, ਉਹਨਾਂ ਹਰ ਸਾਲ ਕਰਨਾ ਹੀ ਹੁੰਦਾ।
ਠੀਕ ਹੈ ਜੀ।
ਉਹ ਵਿੱਚ ਫਿਰ ਮੈਸੇਜ ਪਾਉਂਦੇ ਨੇ ਜੀ, ਇੱਦਾਂ ਹੋ ਗਿਆ, ਇੱਦਾਂ ਹੋ ਗਿਆ, ਤਾਂ ਨਾ ਸ਼ੌਂਕ ਖਰਾਬ ਹੁੰਦਾ ਵਾ। ਪਹਿਲਾਂ ਕੱਪ ਉਡਾਉਣੇ, ਫਿਰ ਉਹਨਾਂ ਨੂੰ ਕੱਪਾਂ ਨੂੰ ਪੂਰੇ ਸਿਰੇ ਚੜ੍ਹਾਉਣਾ ਜਾਂ ਬਾਜ਼ੀਆਂ ਲਾਉਣੀਆਂ, ਸਾਰਿਆਂ ਨਾਲ ਖੇਡਣੀਆਂ ਹਰ ਸਾਲ।
ਹਾਂਜੀ, ਫਿਰ ਪ੍ਰਾਈਜ਼ ਪ੍ਰਾਈਜ਼ ਵੰਡਣੇ।
ਦੇਣੇ ਸਾਰਿਆਂ ਵੰਡਣੇ।
ਹਾਂਜੀ, ਫਿਰ ਬਹੁਤ ਵਧੀਆ ਜ਼ਿੰਮੇਵਾਰੀ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੀ। ਤੇ ਮੇਰੇ ਖਿਆਲ 'ਚ ਜਿਹੜਾ ਜੱਗੀ ਉਸਤਾਦ ਜੀ ਹੁਣਾਂ ਨੇ ਜਿਹੜਾ ਇਹ ਟੂਰਨਾਮੈਂਟ ਅਨਾਉਂਸ ਕਰਾਇਆ ਸੀ, ਮੇਰੇ ਖਿਆਲ ਇਹਨੇ ਪਹਿਲਾਂ ਸਰਦੀ ਦਾ ਹੀ ਅਨਾਉਂਸ ਕਰਾ ਦਿੱਤਾ ਸੀ।
ਇਹ ਨਵੇਂ ਸਾਲ ਵਾਲੇ ਦਿਨ ਉਸਤਾਦ ਜੀ ਇਹ ਅਨਾਉਂਸ ਕੀਤਾ ਸੀ।
ਠੀਕ ਹੈ ਜੀ।
ਨਵੇਂ ਸਾਲ ਤੇ ਹੀ ਇਹ ਪ੍ਰਾਈਜ਼ ਅਨਾਉਂਸ ਕਰਤੇ ਸੀ।
ਠੀਕ ਹੈ।
ਐਂਟਰੀਆਂ ਉਸਤਾਦ ਜੀ ਵੱਧ ਹੋਣ, ਘੱਟ ਹੋਣ, ਜਿੰਨੇ ਕਮੇਟੀ ਮੈਂਬਰ ਪੰਜ ਜਾਂ ਛੇ ਉਹਦੇ 'ਚ ਹੈਗੇ ਸੀ, ਜੇ ਐਂਟਰੀਆਂ ਘੱਟ ਹੁੰਦੀਆਂ, ਉਹਨਾਂ ਕੋਲੋਂ ਪੈਸੇ ਪਾਉਣੇ ਸੀ। 1.5 ਲੱਖ ਦੇ ਪੈਸੇ ਅਨਾਉਂਸ ਕਰਤੇ ਸੀ। ਉਹਦਾ 2024 'ਚ ਨਵੇਂ ਸਾਲ ਤੇ ਪਹਿਲੇ ਦਿਨ ਹੀ ਉਹ ਵੀਡੀਓ ਚੜ੍ਹੀ ਹੈ ਜੀ, ਹੁਣ ਫੇਸਬੁੱਕ ਤੇ ਅੱਜ ਵੀ ਹੈਗੀ ਹੈ ਜੀ।
ਠੀਕ ਹੈ ਜੀ। ਤੇ ਇਹ ਕਿਹੜੀ ਆਈਡੀ ਤੇ ਚੜ੍ਹੀ ਹੋਈ ਹੈ?
ਇਹ ਮੇਰੇ ਖਿਆਲ ਉਹ ਮੰਨਾ ਆਪਣਾ ਚੰਡੀਗੜ੍ਹ ਦਾ ਹਾਈ ਕੋਰਟ ਨੌਕਰੀ ਕਰਦਾ, ਉਹਦੀ ਆਈਡੀ।
ਮਨਦੀਪ ਚਾਹਲ।
ਮਨਦੀਪ ਚਾਹਲ ਦੀ ਆਈਡੀ ਤੇ ਚੜ੍ਹੀ ਹੈ।
ਠੀਕ ਹੈ, ਮਨਦੀਪ ਚਾਹਲ ਦੀ ਆਈਡੀ ਤੇ ਚੜ੍ਹੀ ਹੋਈ ਜੀ। ਮੇਰੇ ਖਿਆਲ 'ਚ ਉਹੀ ਮਤਲਬ ਥੋੜ੍ਹਾ ਗੱਲਾਂ ਬਾਤਾਂ ਕਰਦੇ ਜਿੰਨੇ ਆਪਣੇ ਘਰੋਂ ਉਡਾਉਣੇ ਨਹੀਂ, ਤੇ ਜਿਹੜਾ ਤੇ ਸ਼ੌਕੀਨ ਬੰਦਾ ਆ, ਉਹ ਤੇ ਫਿਰ ਤੁਹਾਨੂੰ ਪਤਾ, ਉਹਨੂੰ ਪਤਾ ਵੀ ਐਤਕੀਂ ਸੀਜ਼ਨ ਜਿੱਤ ਗਏ, ਅਗਲੀ ਵਾਰੀ ਕੋਈ ਪਤਾ ਨਹੀਂ ਕੀ ਹੋਣਾ, ਕੀ ਨਹੀਂ ਹੋਣਾ। ਤੇ ਜਿਹੜੇ ਨਹੀਂ ਉਡਾਉਂਦੇ, ਗੱਲਾਂ ਤੇ ਉਹੀ ਕਰਦੇ ਜ਼ਿਆਦਾਤਰ। ਬਾਕੀ ਇਹ ਚਾਹੀਦਾ ਵੈਸੇ ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਜੇ ਕੋਈ ਸ਼ੌਂਕ ਨੂੰ ਪ੍ਰਮੋਟ ਕਰ ਰਿਹਾ, ਉਹਦਾ ਸਾਥ ਦੇਣਾ ਚਾਹੀਦਾ, ਨਾ ਕਿ ਉਹਦੀਆਂ ਲੱਤਾਂ ਖਿੱਚਣੀਆਂ ਚਾਹੀਦੀਆਂ। ਬਾਕੀ ਤੁਸੀਂ ਕੀ ਕਹਿੰਦੇ ਜੇ ਗੱਲ ਨੂੰ?
ਬਿਲਕੁਲ ਉਸਤਾਦ ਜੀ, ਤੁਸੀਂ ਇਹ ਗੱਲ ਸਹੀ ਕੀਤੀ ਹੈ, ਸਵਾਲ ਵੀ ਸਹੀ ਕੀਤਾ। ਪਹਿਲੀ ਗੱਲ ਵੀ ਬਾਜ਼ੀਆਂ ਜਦੋਂ ਆਪ ਅਸੀਂ ਘਰੋਂ ਉਡਾਉਂਦੇ ਆ ਨਾ, ਕਿਸੇ ਨੂੰ ਗੱਲ ਕਰਨ ਲੱਗੇ ਅਸੀਂ ਬਹੁਤ ਵਾਰੀ ਸੋਚਦੇ ਆ ਵੀ ਅਸੀਂ ਇੰਨੀਆਂ ਬਾਜ਼ੀਆਂ ਲਾ ਲਈਆਂ, ਇੰਨੇ ਕੱਪਾਂ 'ਚ ਐਂਟਰੀਆਂ ਦੇ ਦਿੱਤੀਆਂ, ਪਤਾ ਨਹੀਂ ਸਾਡੇ ਕਬੂਤਰ ਕਿੱਦਾਂ ਦੇ ਉੱਡਣੇ ਸੀ, ਜਿੱਤਣਾ ਕਿ ਹਰਨਾ। ਹਾਂਜੀ। ਉਹ ਗੱਲ ਕਰਨ ਲੱਗਿਆ ਤਾਂ ਸੋਚਦਾ। ਜਿਹਨੇ ਨਹੀਂ ਨਾ ਖੇਡਣਾ, ਹਾਂਜੀ। ਨਾ ਕੱਪ ਖੇਡਣੇ, ਨਾ ਬਾਜ਼ੀਆਂ ਖੇਡਣੀਆਂ, ਉਹਨੇ ਗੱਲ ਕਰਨ ਲੱਗਿਆ ਨਹੀਂ ਸੋਚਣਾ, ਕਿਉਂਕਿ ਉਹਨੇ ਖੇਡਣਾ ਹੀ ਨਹੀਂ ਹੈ।
ਤੇ ਨਾ ਉਹਨੇ ਹਰਨਾ ਤੇ ਨਾ ਉਹਨੇ
ਹਰਨਾ ਤੇ ਉਹਨੇ ਜਿੱਤਣਾ। ਉਹਨੂੰ ਪਤਾ ਮੈਂ ਕਿਸੇ ਨੂੰ ਕਹੀ ਜਾਵਾਂ ਨਾ, ਮੈਨੂੰ ਕੋਈ ਚੀਜ਼ ਦਾ ਫਰਕ ਨਹੀਂ ਪੈਂਦਾ। ਜਿਹੜੇ ਹਰ ਸਾਲ ਮਿਹਨਤ ਕਰਦੇ ਆ, ਪਾਰਟੀਸਪੇਟ ਕਰਦੇ ਆ, ਹਾਂਜੀ। ਜਿਹੜੇ ਹਾਰਦੇ ਆ, ਜਿਹੜੇ ਜਿੱਤਦੇ ਆ, ਉਹ ਕੰਪੀਟੀਸ਼ਨ ਲੜਦੇ ਨੇ, ਹਰ ਸਾਲ ਮਿਹਨਤ ਕਰਦੇ ਨੇ, ਪੈਸੇ ਖਰਚਦੇ ਨੇ, ਧੁੱਪਾਂ ਸੇਕਦੇ, ਉਹ ਗੱਲ ਕਰਨ ਲੱਗਿਆਂ ਤਾਂ ਸੋਚਦੇ। ਜਿਨ੍ਹਾਂ ਨੇ ਨਹੀਂ ਨਾ ਖੇਡਣਾ, ਉਹਨਾਂ ਗੱਲ ਕਰਨ ਲੱਗਿਆਂ ਨਹੀਂ ਸੋਚਣਾ।
ਬਿਲਕੁਲ, ਬਿਲਕੁਲ।
ਮੈਂ ਤਾਂ ਨਾ ਜਿਹੜੇ ਨਹੀਂ ਖੇਡਦੇ ਉਹਨਾਂ ਨੂੰ ਗਰੁੱਪਾਂ ਦੇ ਵਿੱਚ ਐਡ ਹੀ ਨਹੀਂ ਕਰਨਾ ਚਾਹੀਦਾ, ਕਿਉਂਕਿ ਖੇਡਦੇ ਹੀ ਨਹੀਂ ਉਹ।
ਬਿਲਕੁਲ ਜੀ, ਬਿਲਕੁਲ।
ਜਿਹੜਾ ਬੰਦਾ ਨਹੀਂ ਖੇਡਦਾ, ਉਹ ਗਰੁੱਪਾਂ ਦੇ ਵਿੱਚ ਸ਼ੌਂਕ ਪੂਰਾ ਕਰਦਾ, ਨਹੀਂ ਬੋਲਦਾ, ਉਹਨੂੰ ਐਡ ਕਰ ਲੈਣਾ ਚਾਹੀਦਾ, ਜਿਹੜਾ ਬੋਲਦਾ ਉਹਨੂੰ ਨਹੀਂ ਐਡ ਕਰਨਾ ਚਾਹੀਦਾ।
ਨਹੀਂ ਚਾਹੀਦਾ, ਕਿਉਂਕਿ
ਹਾਰ ਜਿੱਤ ਬਣੀ ਆ, ਇਹ ਚੀਜ਼ ਵੇਖਣੀ ਚਾਹੀਦੀ ਆ। ਇੰਨਾ ਹੀ ਬੜਾ ਜਿਹੜਾ ਕੱਪ ਦੇ ਵਿੱਚ ਹਿੱਸਾ ਲੈ ਲੈਣੀ, ਉਹ ਵੀ ਬੜੀ ਵੱਡੀ ਗੱਲ ਹੈ।
ਬਿਲਕੁਲ, ਬਿਲਕੁਲ ਜੀ। ਜੇ ਪਾਰਟੀਸਪੇਟ ਕਰਨਾ, ਜੇ ਪਾਰਟੀਸਪੇਟ ਹੀ ਨਾ ਹੋਣਗੇ ਤੇ ਫਿਰ ਟੂਰਨਾਮੈਂਟ ਵੀ ਨਾ ਉਡਾਇਆ ਜਾ ਸਕਦਾ। ਇਹ ਵੀ ਜਿਹੜੇ
ਸਾਡੇ ਜਿੰਨੇ ਵੀ ਇਲਾਕੇ ਦੇ ਵਿੱਚ ਕੱਪ ਉੱਡੇ ਆ, ਬੜੇ ਵਧੀਆ ਉੱਡੇ, ਕੋਈ ਰੌਲਾ ਨਹੀਂ ਪਿਆ।
ਬਿਲਕੁਲ, ਬਿਲਕੁਲ ਜੀ।
ਐਤਕੀ ਨਾਲੇ ਵਧੀਆ ਉਡਾਰ ਵੀ ਵਧੀਆ ਹੋਈ ਹੈ ਤੇ ਮੌਸਮ ਵੀ ਵੇਖੋ ਕਿੱਡਾ ਵਧੀਆ ਲੱਗਾ ਸੀ।
ਹਾਂਜੀ ਹਾਂਜੀ।
ਤੇ ਨਾਲੇ ਪਤਾ ਲੱਗਾ ਉਸਤਾਦੀ ਸ਼ਾਗਿਰਦੀਆਂ ਦਾ।
ਮੈਂ ਪਤਾ ਹੀ ਐਤਕੀਂ ਲੱਗਾ ਆ ਉਸਤਾਦੀਆਂ ਦਾ, ਇਹ ਤੇ ਗੱਲ ਸਹੀ ਹੈ ਤੁਹਾਡੀ।
ਤੇ ਬੜਾ ਵਧੀਆ ਯਾਰ ਕੋਈ।
ਬਾਕੀ ਸਾਰੇ ਵੀਰਾਂ ਦਾ ਸਹਿਯੋਗ ਨਾਲ ਜਿਹੜਾ ਇਹ ਟੂਰਨਾਮੈਂਟ ਹੋਇਆ ਆ, ਬਹੁਤ ਵਧੀਆ ਟੂਰਨਾਮੈਂਟ ਉੱਡਿਆ ਆ। ਤੇ ਸਾਰੇ ਜਿਹੜੇ ਆ ਤੁਹਾਡੇ ਗਰੁੱਪ ਦੇ ਵੀਰ ਨੇ ਜਿਹੜੇ ਭਾਜੀ ਹੋ ਗਏ, ਹਾਂ ਜੀ ਹੋ ਗਏ ਤੇ ਹਾਂਜੀ।
ਬਾਕੀ ਆਪਣਾ ਸਾਰਾ ਹੀ ਇਲਾਕਾ ਜਿੰਨਾ ਸਾਰੇ ਸਪੋਰਟ ਕਰਦੇ ਆ, ਜੇ ਕਿਸੇ ਕੋਲ ਸਲਾਹ ਲਈ ਵਧੀਆ ਸਲਾਹ ਦਿੰਦੇ ਤੇ ਨਾਲ ਵੀ ਤੁਰਦੇ ਆ। ਆਪਣਾ ਸਾਰਾ ਆ
ਬਿਲਕੁਲ ਜੀ, ਬਿਲਕੁਲ। ਵੀਰਾਂ ਦਾ ਗਰੁੱਪ ਜਿਹੜਾ ਨਾਲ ਚੱਲਦੇ ਨੇ। ਇਹ ਦੇਖੋ, ਇਹ ਸਾਰੇ ਵੀਰਾਂ ਦੇ ਸਹਿਯੋਗ ਨਾਲ ਜਿਹੜਾ ਟੂਰਨਾਮੈਂਟ ਜਿਹੜਾ ਇਸ ਤਰ੍ਹਾਂ ਹੀ ਆ। ਇਕੱਲੇ ਬੰਦੇ ਤੇ ਤੁਹਾਨੂੰ ਪਤਾ ਹੱਥ ਬਸ ਕੋਈ ਗੱਲਬਾਤ ਨਹੀਂ।
ਹੁਣ ਆਹ ਮਿੰਟੂ ਵੀਰ ਆ ਕੋਟਲੇ ਤੋਂ, ਇਹਨਾਂ ਨੇ ਐਤਕੀਂ ਮੇਰੇ ਹਿਸਾਬ ਨਾਲ ਤਿੰਨ ਕੱਪ ਇਹਨਾਂ ਨੇ ਕਰਾਏ ਆ।
ਕਿਹੜੇ ਭਾਜੀ?
ਆਹ ਮਿੰਟੂ ਵੀਰ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਬਹੁਤ ਮੁਬਾਰਕਾਂ ਭਾਜੀ ਤੁਹਾਨੂੰ ਟੂਰਨਾਮੈਂਟ ਕਰਾਉਣ ਲਈ, ਸ਼ੌਂਕ ਨੂੰ ਪ੍ਰਮੋਟ ਕਰਨ ਲਈ।
ਉਸਤਾਦ ਮੱਖਣ ਦੇ ਚੇਲੇ ਆ।
ਅੱਛਾ, ਉਸਤਾਦ ਮੱਖਣ ਜੀ ਦੇ ਚੇਲੇ ਤੁਸੀਂ। ਠੀਕ ਹੈ, ਠੀਕ ਹੈ ਜੀ। ਬਹੁਤ ਐਪਰੀਸ਼ੀਏਟ ਕਰਦੇ ਭਾਜੀ ਤੁਹਾਨੂੰ। ਨੈਕਸਟ ਟਾਈਮ ਵੀ ਤੁਸੀਂ ਭਾਜੀ ਇਦਾਂ ਹੀ ਬਸ ਖਿੱਚ ਕੇ ਰੱਖੋ। ਤੇ
ਸਾਡਾ ਤੇ ਮੇਨ ਮਕਸਦ ਇਹ ਆ ਕਿ ਜਿਹੜੀ ਸਾਡੇ ਇਲਾਕੇ ਦੀ, ਯਾਨੀ ਕਿ ਸਾਡੇ ਪੰਜਾਬ ਦੀ ਕਬੂਤਰਬਾਜ਼ੀ ਜਿਹੜੀ ਹੈ ਨਾ, ਇਹ ਬਹੁਤ ਵਧੀਆ ਹੋਣੀ ਚਾਹੀਦੀ ਹੈ, ਸਾਫ ਸੁਥਰੀ ਤੇ ਵਧੀਆ ਹਾਈ ਫਲਾਇਰ ਵਾਲੇ ਜਿਹੜੇ ਆ ਵੀਰ ਮਿਹਨਤ ਕਰਨ ਤੇ ਬੜੇ ਬੜੇ ਵਧੀਆ ਅਗਾਂਹ ਆਉਣ ਵਾਲੇ ਸਮੇਂ ਦੇ ਵਿੱਚ 2025 ਦੇ ਵਿੱਚ ਬੜੇ ਕੱਪ ਆ ਜਿਹੜੇ ਅਨਾਉਂਸ ਹੋਣਗੇ ਤੇ ਉਹਦੇ ਵਿੱਚ ਸਾਰੇ ਤਿਆਰੀ ਕਰਕੇ ਹਿੱਸਾ ਲੈਣ।
ਹਾਂਜੀ, ਬਿਲਕੁਲ ਜੀ।
ਹੁਣ ਇੱਕ ਤਰ੍ਹਾਂ ਦਾ ਹੀ ਹੋ ਗਿਆ, 540 ਦਾ ਪੱਲਾ ਹੋ ਗਿਆ ਤੇ ਹਰ ਬੰਦਾ ਇੱਥੇ ਜਾ ਸਕਦਾ।
ਹਾਂਜੀ,
ਜਿਹੜੀ ਛੱਤ ਸਹੀ ਉੱਡਦੀ ਹੈ ਉਸਤਾਦੀ ਸ਼ਾਗਿਰਦੀ ਵਾਲੀ, ਉਹ ਸਾਰੇ ਆਪਾਂ ਲਵਾਂਗੇ ਉਹ ਛੱਤ।
ਠੀਕ ਹੋ ਗਿਆ ਜੀ।
ਵਧੀਆ ਉਡਾਉਣ ਸਾਰੇ ਤੇ ਇਹੋ ਹੀ ਖੁਸ਼ੀ ਹੈ ਜੀ, ਇਹੋ ਹੀ ਸਾਡਾ ਮੇਨ ਮਕਸਦ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ
ਸ਼ੌਂਕ ਨੂੰ ਪ੍ਰਮੋਟ ਕਰਨਾ ਹੀ ਤਾਂ ਸਾਡਾ ਮਕਸਦ ਆ, ਤਾਂ ਹੀ ਇਹ ਜੋ ਤੁਹਾਨੂੰ ਪਤਾ ਟੂਰਨਾਮੈਂਟ ਹੋ ਰਹੇ ਨੇ। ਰਿੰਕੂ ਭਾਜੀ, ਇਹ ਤੁਸੀਂ ਵੀ ਟੂਰਨਾਮੈਂਟ ਤੁਸੀਂ ਕਰਵਾ ਰਹੇ ਜੇ ਤੇ ਰੈਗੂਲਰ ਮੇਰੇ ਖਿਆਲ ਕਿੰਨੇ ਚਿਰ ਹੋ ਗਿਆ ਤੁਹਾਨੂੰ ਕਰਵਾਉਂਦਿਆਂ ਨੂੰ?
ਹਾਂਜੀ ਹਾਂਜੀ। ਇਹ ਜੀ 10ਵਾਂ 11ਵਾਂ ਟੂਰਨਾਮੈਂਟ ਹੈ ਆਪਣਾ।
ਹਾਂਜੀ, 11 ਸਾਲ ਚਲੋ ਤੁਹਾਨੂੰ ਵੀ ਹੋ ਗਏ ਟੂਰਨਾਮੈਂਟ ਕਰਵਾਉਂਦੇ। ਇਹ ਤੇ ਉਹ ਵੀਰ ਨੂੰ ਪਤਾ ਹੁੰਦਾ ਜਿਹੜਾ ਟੂਰਨਾਮੈਂਟ ਕਰਵਾ ਰਿਹਾ ਹੁੰਦਾ ਆ, ਠੀਕ ਹੈ। ਤੇ ਬਾਕੀ ਚਲੋ ਮੈਂ ਵੀ ਤੁਹਾਨੂੰ ਬਹੁਤ ਐਪਰੀਸ਼ੀਏਟ ਕਰਦਾ ਤੁਹਾਨੂੰ ਵੀ ਵੀ ਇਹ ਟੂਰਨਾਮੈਂਟ ਜਿਹੜੇ ਤੁਸੀਂ ਇੰਨਾ ਚਿਰ ਲਈ ਕਰਵਾ ਰਹੇ, ਇਹ ਵੀ ਬਹੁਤ ਇੱਕ ਮਤਲਬ ਸ਼ਲਾਘਾਯੋਗ ਗੱਲ ਆ।
ਬਾਕੀ ਜੀ ਇਹ ਭਰਾਵਾਂ ਦੇ ਨਾਲ ਹੀ ਸੰਯੋਗ ਹੈ, ਇਕੱਲਾ ਬੰਦਾ ਨਹੀਂ ਇਹ ਕਰ ਸਕਦਾ।
ਹਾਂਜੀ,
ਤੇ ਜਿੰਨੇ ਆਪਣਾ ਇਲਾਕੇ ਦੇ ਵੀਰ ਆ ਸਾਰੇ, ਆਪਣਾ ਇੱਕ ਫੋਨ ਤੇ ਸਾਰਿਆਂ ਨਾਲ ਸਲਾਹ ਕਰੀਏ ਤੇ ਸਾਰੀ ਵਧੀਆ ਸਲਾਹ ਹੋ ਜਾਂਦੀ ਤੇ ਬਸ ਇਸੇ ਕਰਕੇ ਸਾਰਾ ਕੁਝ ਵਧੀਆ ਹੁੰਦਾ ਜੀ, ਨਹੀਂ ਤੇ ਇਕੱਲਾ ਬੰਦਾ ਕੋਈ ਨਹੀਂ ਕੁਝ ਕਰ ਸਕਦਾ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ
ਨਾ ਤੇ ਇਕੱਲਾ ਬੰਦਾ ਕਬੂਤਰ ਉਡਾ ਸਕਦਾ ਜੇ ਤੇ ਨਾ ਕੋਈ ਕਾਪੀ ਉਡਵਾ ਸਕਦਾ ਜੀ।
ਬਿਲਕੁਲ ਸਹੀ ਹੋ ਗਿਆ ਜੀ।
ਉਸਤਾਦ ਜੀ ਉਧਰ ਹੋ ਜਰਾ ਤੁਸੀਂ।
ਰਿੰਕੂ ਭਾਜੀ, ਫੇਰ ਗਾਂਹ ਦੁਬਾਰਾ ਦੁਬਾਰਾ ਪਾ ਦੇ।
ਸਾਡੇ ਮੁੱਖ ਮਹਿਮਾਨ ਆਏ ਨੇ, ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਤੇ ਮੈਂ ਬੇਨਤੀ ਕਰਦਾ ਕਿ ਉਸਤਾਦ ਗੁਰਵਿੰਦਰ ਭਾਜੀ, DSP ਸਾਹਿਬ ਆਉਣ ਸਟੇਜ ਤੇ। ਤੇ ਆਓ ਜੀ ਰੰਮੀ ਉਸਤਾਦ ਜੀ, ਸਾਰੇ ਆਓ ਜੀ। ਗੁਰਵਿੰਦਰ ਸਿੰਘ ਜੀ ਆਏ ਨੇ। ਵੀਰ ਜੀ ਤਾੜੀਆਂ ਮਾਰੋ ਜੀ ਸਾਰੇ।
ਲਈ ਜਾਓ ਨਾਂ ਸਾਰਿਆਂ ਦਾ।
ਹਾਂਜੀ ਵੀਰ ਜੀ, ਕੀ ਹਾਲ ਜੀ? ਤੇ ਉਹ ਵੀਰ ਜੀ, ਮੈਂ ਥੋੜ੍ਹਾ ਨਾ ਆਪਣੇ
ਆਓ ਵੀਰ ਜੀ ਸਾਰੇ ਆਪਣਾ ਅੱਗੇ ਅੱਗੇ ਆ ਜਾਓ ਸਾਰੇ।
ਸਾਰਿਆਂ ਨੂੰ ਜੀ ਆਇਆਂ ਆਖਦਾ। ਦੋ ਚਾਰ ਗੱਲਾਂ ਆਪਾਂ ਕਰਨ ਤੋਂ ਬਾਅਦ ਇਨਾਮ ਵੰਡ ਦੀ ਰਸਮ ਤੇ ਆਵਾਂਗੇ। ਦੋ ਚਾਰ ਗੱਲਾਂ ਇਹ ਆ ਨੇ ਕਿ ਪਿਛਲੇ ਸਮੇਂ ਦੇ ਵਿੱਚ ਕਰੀਬ ਅੱਜ ਤੋਂ 15 ਸਾਲ ਪਹਿਲਾਂ ਅਸੀਂ ਕੁੱਕੜਾਂ ਵਾਲਾ ਅੱਡਾ ਦੇ ਵਿੱਚ ਛੱਤ ਬਣਾਈ ਸੀ ਤੇ ਉਦੋਂ ਤੋਂ ਹੀ ਲਗਭਗ ਆਪਾਂ ਸਾਰੇ ਵੀਰਾਂ ਦੇ ਨਾਲ ਵਾਕਫੀਅਤ ਸ਼ੁਰੂ ਹੋਈ। ਅੱਜ ਜਿਹੜਾ ਰੱਬ ਰਾਖਾ pigeon club ਭਲਾ ਪਿੰਡ ਰਿੰਕੂ ਵੀਰ ਵੱਲੋਂ ਸਰਦਾਰ ਮਾਨਕ ਸਿੰਘ ਦੁਬਈ ਵਾਲਿਆਂ ਵੱਲੇ ਦੀ ਯਾਦ ਦੇ ਵਿੱਚ ਟੂਰਨਾਮੈਂਟ ਉਡਾਇਆ ਸੀ, ਉਹਨਾਂ ਬਾਰੇ ਦੋ ਲਫ਼ਜ਼ ਕਹਿਣਾ ਚਾਹਾਂਗਾ। ਸਰਦਾਰ ਮਾਨਕ ਸਿੰਘ ਜਿਹੜੇ ਰਹਿਣ ਵਾਲੇ ਤਾਂ ਨਕੋਦਰ ਤੋਂ ਸੀਗੇ, ਪਰ ਦੁਬਈ ਦੇ ਵਿੱਚ ਉਹ ਕਾਰੋਬਾਰ ਕਰਦੇ ਸੀਗੇ। ਦੁਬਈ UAE ਦੇ ਵਿੱਚ ਕਾਰੋਬਾਰ ਕਰਦਿਆਂ ਉਹਨਾਂ ਨੇ ਉੱਥੇ ਪਾਕਿਸਤਾਨ ਦੇ ਜਿਹੜੇ ਕਹਿੰਦੇ ਕਹਾਉਂਦੇ ਉਸਤਾਦ ਆ, ਉਹਨਾਂ ਦੇ ਨਾਲ ਕਬੂਤਰਬਾਜ਼ੀ ਕੀਤੀ। ਤੇ ਉੱਥੇ ਕਬੂਤਰਬਾਜ਼ੀ ਕਰਦਿਆਂ ਉਹਨਾਂ ਦੇ ਮਨ ਦੇ ਵਿੱਚ ਆਇਆ ਵੀ ਜੇ ਮੈਂ ਇੰਡੀਆ ਵਾਪਸ ਜਾ ਕੇ ਤੇ ਜਿੰਨੇ ਵੀ ਸ਼ੌਕੀਨ ਵੀਰ ਨੇ ਉਹਨਾਂ ਨੂੰ ਸਾਰਿਆਂ ਨੂੰ ਇੱਕ ਝੰਡੇ ਥੱਲੇ ਇਕੱਠੇ ਕਰਾਂ ਤੇ ਇਹਦੇ ਨਾਲ ਕਬੂਤਰਬਾਜ਼ੀ ਅੱਗੇ ਵਧ ਸਕਦੀ ਆ। ਤੁਹਾਨੂੰ ਸਾਰਿਆਂ ਨੂੰ ਪਤਾ ਹੋਊਗਾ ਕਿ ਅੱਜ ਤੋਂ 6-7 ਸਾਲ ਪਹਿਲਾਂ ਜਦੋਂ ਮਾਨਕ ਉਸਤਾਦ ਜੀ ਆਏ ਨੇ, ਉਹਨਾਂ ਨੇ ਆ ਕੇ ਸਾਰੀਆਂ ਛੱਤਾਂ ਤੇ ਸਾਰਿਆਂ ਲੋਕਾਂ ਨੂੰ ਆਪਣੇ ਤਰੀਕੇ ਨਾਲ ਲਾਮਬੰਦ ਕਰਕੇ ਤੇ ਬਕਾਇਦਾ ਆਪਣੇ ਗਰੁੱਪ ਦਾ ਐਲਾਨ ਕੀਤਾ, ਜਿਹਦੇ ਵਿੱਚ ਸਾਡਾ ਛੋਟਾ ਵੀਰ ਰੰਮੀ ਰਮਦਾਸ ਤੋਂ ਸਭ ਤੋਂ ਪਹਿਲਾਂ ਉਹਨਾਂ ਨੇ ਇਸ ਇਲਾਕੇ 'ਚ ਸ਼ਾਗਿਰਦ ਕੀਤਾ ਤੇ ਉਸ ਤੋਂ ਬਾਅਦ ਨਾਲ ਬਾਕੀ ਸਮੇਂ-ਸਮੇਂ ਤੇ ਉਹ ਸਾਰੇ ਵੀਰਾਂ ਨੂੰ ਉਹਨਾਂ ਨੇ ਸ਼ਾਗਿਰਦ ਕਰਕੇ ਆਪਣੀ ਪਾਰਟੀ, ਉਸਤਾਦ ਮਾਨਕ ਸਿੰਘ ਨੇ ਬਕਾਇਦਾ ਮਾਨਕ ਸਿੰਘ ਪਾਰਟੀ ਬਣਾਈ।
ਕਈ ਖੱਟੀਆਂ ਮਿੱਠੀਆਂ ਯਾਦਾਂ ਦੇ ਨਾਲ ਇਹ ਪਾਰਟੀ ਆਪਣਾ ਸਫ਼ਰ ਤੈਅ ਕਰਦੀ ਹੋਈ ਅੱਗੇ ਵਧਦੀ ਗਈ ਤੇ ਹੌਲੀ ਹੌਲੀ ਰੰਮੀ ਵੀਰ ਹੁਣਾਂ ਤੋਂ ਬਾਅਦ ਨਾਲ ਰਿੰਕੂ ਵੀਰ ਹੁਣਾਂ ਨੇ ਪਾਰਟੀ ਜੁਆਇਨ ਕੀਤੀ। ਐਵੇਂ ਹੀ ਧਾਰੀਵਾਲ ਗੁਰਦਾਸਪੁਰ ਸਾਈਡ ਤੇ, ਫਿਰ ਬਿਆਸ ਸਾਈਡ ਤੇ, ਫਿਰ ਪੱਟੀ ਸਾਈਡ ਤੇ, ਤਰਨਤਾਰਨ ਸਾਈਡ ਤੇ ਮਾਣਕ ਉਸਤਾਦ ਹੁਣਾਂ ਨੇ ਜਿਹੜੇ ਆਪਣੇ ਸ਼ਾਗਿਰਦ ਕੀਤੇ ਤੇ ਉਹਨਾਂ ਵੱਲੋਂ ਉਤਸ਼ਾਹਤ ਕਰਨ ਤੇ ਸਾਰੇ ਵੀਰਾਂ ਨੇ ਕਬੂਤਰਬਾਜ਼ੀ ਟੂਰਨਾਮੈਂਟ ਦੇ ਵਿੱਚ ਭਾਗ ਲੈਣਾ ਸ਼ੁਰੂ ਕੀਤਾ। ਪਿਛਲੇ ਦਿਨਾਂ ਦੇ ਵਿੱਚ ਰੱਬ ਨੇ ਧੱਕਾ ਕੀਤਾ, ਉਸਤਾਦ ਮਾਣਕ ਸਿੰਘ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਗੁਰੂ ਚਰਨਾਂ 'ਚ ਆ ਬਿਰਾਜੇ। ਉਹਨਾਂ ਦੇ ਜਾਣ ਨਾਲ ਜਿਹੜਾ ਘਾਟਾ ਕਬੂਤਰਬਾਜ਼ੀ ਖੇਡ ਨੂੰ ਪਿਆ ਵਾ, ਉਹ ਪੂਰਾ ਤਾਂ ਨਹੀਂ ਕੀਤਾ ਜਾ ਸਕਦਾ। ਹਾਂ, ਪਰ ਜਿਵੇਂ ਸਾਡੇ ਛੋਟੇ ਵੀਰ ਰਿੰਕੂ ਨੇ ਉਪਰਾਲਾ ਕੀਤਾ ਵਾ, ਇਵੇਂ ਹੀ ਹਰ ਸਾਲ ਅਸੀਂ ਉਸਤਾਦ ਮਾਣਕ ਸਿੰਘ ਨੂੰ ਯਾਦ ਕਰਦਿਆਂ ਹੋਇਆਂ ਉਹਨਾਂ ਦੀ ਯਾਦ ਦੇ ਵਿੱਚ ਵੱਖ-ਵੱਖ ਇਲਾਕਿਆਂ ਦੇ ਵਿੱਚ ਟੂਰਨਾਮੈਂਟ ਕਰਾਉਂਦੇ ਰਹੀਏ, ਤਾਂ ਜੋ ਉਹ ਇਨਸਾਨ ਜਿਹੜਾ ਦੁਬਈ ਤੋਂ ਚੱਲ ਕੇ ਨਕੋਦਰ ਪਹੁੰਚ ਕੇ, ਨਕੋਦਰ ਤੋਂ ਅੰਮ੍ਰਿਤਸਰ ਆ ਕੇ ਤੇ ਇੱਕ ਗਰੁੱਪ ਬਣਾ ਕੇ ਜਾਂ ਇੱਕ ਆਪਣਾ ਧੜਾ ਬਣਾ ਕੇ ਕਬੂਤਰਬਾਜ਼ੀ ਨੂੰ ਉਤਸ਼ਾਹਤ ਕਰਦਾ ਹੋਇਆ ਇਸ ਦੁਨੀਆ ਤੋਂ ਚਲਿਆ ਗਿਆ, ਉਹਨੂੰ ਹਰ ਸਾਲ ਅਸੀਂ ਯਾਦ ਕਰਕੇ ਉਹਦੀ ਯਾਦ ਤਾਜ਼ਾ ਕਰਦੇ ਰਹੀਏ। ਇਹੋ ਜਿਹੇ ਟੂਰਨਾਮੈਂਟ ਹਮੇਸ਼ਾ ਹੁੰਦੇ ਰਹਿਣੇ ਚਾਹੀਦੇ ਨੇ। ਦੂਜੀ ਚੀਜ਼ ਮੈਂ ਇੱਕ ਗੱਲ ਕਰਨੀ ਚਾਹੁੰਦਾ ਵੀ ਪਿਛਲੇ ਸਮੇਂ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਕਾਫੀ ਸ਼ੌਕੀਨ ਲੋਕ ਨੇ, ਪਰ ਹੁਣ ਇਹ ਖੇਡ ਕੱਲੇ ਕਾਰੇ ਦੇ ਵੱਸ ਦੀ ਗੱਲ ਨਹੀਂ ਰਹਿ ਗਈ। ਜੇ ਕਿਸੇ ਨੇ ਇੱਕ ਛੱਤ ਬਣਾਉਣੀ ਹੈ ਤੇ ਉਹਦਾ ਘੱਟੋ ਘੱਟ ਚਾਰ ਤੋਂ ਪੰਜ ਨਾਲ ਉਹਦੀਆਂ ਬਾਹਾਂ ਉਹਦੇ ਭਰਾ ਹੋਣਗੇ ਤੇ ਫਿਰ ਇਹ ਛੱਤ ਉੱਡਦੀ ਆ, ਕਿਉਂਕਿ ਪੁਰਾਣਾ ਸਮਾਂ ਹੋਰ ਗਿਆ ਵੀ ਪੰਜ ਸੱਤ ਤੋੜੇ ਕਣਕ ਦੇ ਸੁੱਟੇ, ਜਿੰਨਾ ਚਿਰ ਤੇ ਉਹ ਹੈਗੇ ਕਬੂਤਰ ਖਾਈ ਗਏ, ਨਹੀਂ ਬਾਹਰੋਂ ਆਸੇ ਪਾਸੋਂ ਚੁੱਕ ਕੇ ਤੇ ਟਾਈਮ ਦੇ ਟਾਈਮ ਡੰਡਾ ਮਾਰਿਆ, 5-7 ਘੰਟੇ ਉੱਡ ਕੇ ਬਹਿ ਗਏ ਤੇ ਬਹਿ ਗਏ। ਹੁਣ ਉਹ ਗੱਲਾਂ ਨਹੀਂ ਆ। ਫੇਸਬੁੱਕ, WhatsApp ਨੇ ਕਬੂਤਰਬਾਜ਼ੀ ਬਹੁਤ ਤੇਜ਼ ਕਰਤੀ ਆ। ਹੁਣ ਹਰ ਕੋਈ ਇਨਸਾਨ ਚਾਹੁੰਦਾ ਕਿ ਸਵੇਰੇ 5:30 ਕਬੂਤਰ ਉਡਾ ਕੇ ਤੇ ਸ਼ਾਮ ਨੂੰ 5:30 ਜਾਂ 6 ਵਜੇ, 7 ਵਜੇ ਬਿਠਾਈਏ, ਔਰ ਬੈਠਣ ਵੀ ਡਏ ਨੇ ਜਿਹੜੇ ਬੰਦੇ ਮਿਹਨਤ ਕਰਦੇ ਨੇ। ਇਹਦੇ ਨਾਲ ਨਾਲ ਸਭ ਤੋਂ ਜ਼ਿਆਦਾ ਜ਼ਰੂਰੀ ਆ ਕਿ ਜਦੋਂ ਕੋਈ ਟੂਰਨਾਮੈਂਟ ਹੁੰਦਾ ਹੈ, ਜਦੋਂ ਕਿਤੇ ਬਾਜੀ ਲੱਗਦੀ ਆ, ਤੇ ਬੰਦਾ ਜਿੱਤਣ ਨਾਲੋਂ ਕਬੂਤਰਬਾਜ਼ੀ ਜਿੱਤ ਜੇ ਤੇ ਉਹ ਸਾਰਿਆਂ ਲਈ ਬਹੁਤ ਚੰਗੀ ਗੱਲ ਆ। ਜਦੋਂ ਅਸੀਂ ਸਵੇਰੇ ਕਬੂਤਰ ਉਡਾਉਣੇ ਜਾਂ ਕਿਸੇ ਨਾਲ ਬਾਜੀ ਲਾਉਣੇ ਆ ਤੇ ਅਸੀਂ ਇਹ ਕਹਿਣਾ, ਜੇ ਤੇ ਮੈਂ ਜਿੱਤ ਗਿਆ ਠੀਕ ਹੈ, ਨਹੀਂ ਤੇ ਮੈਂ ਰਫੜ ਪਾ ਦੇਣਾ। ਇਹ ਕੰਮ ਸਭ ਤੋਂ ਮਾੜਾ। ਮੈਂ ਤੇ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਜਿਹੜਾ ਬੰਦਾ ਜਾਣ ਬੁੱਝ ਕੇ ਇਸ ਖੇਡ ਦੇ ਵਿੱਚ ਖਰਾਬੀ ਕਰਦਾ ਤੇ ਉਹਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ। ਤੁਸੀਂ ਆਉਣ ਵਾਲੇ ਸਾਲ 'ਚ ਦੇਖਿਓ, ਤੁਸੀਂ ਸਾਰਿਆਂ ਨੇ ਪਿਛਲੇ ਦਿਨਾਂ 'ਚ ਫੇਸਬੁੱਕ, WhatsApp ਤੇ ਦੇਖਿਆ ਹੋਊਗਾ, ਉਸਤਾਦ ਮਨਜੀਤ ਸਿੰਘ ਔਜਲਾ USA ਤੋਂ ਬਕਾਇਦਾ ਚੱਲ ਕੇ ਉਹਨਾਂ ਨੇ ਆ ਕੇ ਤੇ ਜੰਮੂ ਕਸ਼ਮੀਰ ਦੇ ਵਿੱਚ, ਜੰਮੂ ਦੇ ਵਿੱਚ ਉਹਨਾਂ ਨੇ 10 ਮੋਟਰਸਾਈਕਲ ਇਨਾਮ ਆਪਣੀ ਜੇਬ 'ਚੋਂ ਦਿੱਤੇ ਨੇ, ਕਰੀਬ 18 ਲੱਖ ਰੁਪਏ ਦੇ ਇਨਾਮ। ਉਸ ਇਨਸਾਨ ਨੇ ਸਿਰਫ ਅਮਰੀਕਾ ਤੋਂ ਚੱਲ ਕੇ ਜੰਮੂ 'ਚ ਇਸ ਕਰਕੇ ਆ ਕੇ ਦਿੱਤੇ ਨੇ ਵੀ ਉਹ ਕਬੂਤਰਬਾਜ਼ੀ ਜਿਹੜੀ ਹਾਈ ਫਲਾਇਰ ਕਬੂਤਰਬਾਜ਼ੀ ਆ, ਉਹਨੂੰ ਵਾਧਾ ਜਾਣਾ ਚਾਹੀਦਾ। ਉਹਨਾਂ ਵੱਲੋਂ ਆਉਂਦੇ ਸਾਲ 2025 ਵਿੱਚ ਤਿੰਨ ਮੋਟਰਸਾਈਕਲ, ਇੱਕ ਬੁਲਟ ਤੇ ਦੋ ਸਪਲੈਂਡਰ, ਤਿੰਨ ਮੋਟਰਸਾਈਕਲ ਆਪਣੇ ਅੰਮ੍ਰਿਤਸਰ ਵਾਲੇ ਵੀ ਅਨਾਉਂਸ ਕੀਤੇ ਆ, ਜਿਹਦੇ ਵਿੱਚ ਮੇਨ ਛੱਤਾਂ ਲਈਆਂ ਜਾਣਗੀਆਂ। ਮੇਨ ਛੱਤਾਂ ਤੋਂ ਮੁਰਾਦ ਮੇਰੀ ਵੀ ਉਹ ਛੱਤਾਂ ਜਿਨ੍ਹਾਂ ਦੇ ਚੰਗੇ ਰਿਜ਼ਲਟ ਹੋਣਗੇ। ਮੇਨ ਛੱਤਾਂ ਉਹ ਨਹੀਂ ਆ ਵੀ ਜਿਹੜੀ ਚੰਗੀ ਪੱਗ ਬੰਨ੍ਹ ਜਾਂਦਾ ਜਾਂ ਚੰਗੀ ਗੱਡੀ ਰੱਖੀ ਆ ਤਾਂ ਉਹਨਾਂ ਨੂੰ ਮੇਨ, ਮੇਨ ਉਹ ਜਿਨ੍ਹਾਂ ਦਾ ਚੰਗਾ ਟਾਈਮ ਹੋਊਗਾ, ਭਾਵੇਂ ਉਸ ਬੰਦੇ ਨੇ ਮੋਟਰ ਤੇ ਹੀ ਕਿਉਂ ਨਹੀਂ ਕਬੂਤਰ ਰੱਖੇ ਤੇ ਜਾਂ ਭਾਵੇਂ ਉਸ ਨੇ ਇੱਕ ਨਿੱਕਾ ਜਿਹਾ ਭਾਵੇਂ ਘਰ ਦੀ ਨੁੱਕਰ 'ਚ ਹੀ ਛੱਤ ਬਣਾਈ ਹੋਵੇ। ਮੇਰਾ ਤੁਹਾਨੂੰ ਦੱਸਣ ਦਾ ਇਹ ਮਕਸਦ ਆ ਵੀ ਮਿਹਨਤ ਕਰੋ, ਕੋਈ ਵੱਡੀ ਗੱਲ ਨਹੀਂ ਗੀ। ਸਾਰਿਆਂ ਦੇ ਕਬੂਤਰ ਚੰਗੇ ਉੱਡਦੇ ਨੇ। ਫਰਕ ਸਿਰਫ ਇੰਨਾ ਆ ਵੀ ਜਿੱਥੇ ਅੱਗੇ ਤੁਸੀਂ 25, 30, 50, 40 ਕਬੂਤਰ ਜਿਹੜੇ ਉਹ ਪੁੱਟਦੇ ਹੋ, ਹੁਣ 100, 150 ਕਰਕੇ ਪੁੱਟਣਾ ਸ਼ੁਰੂ ਕਰ ਦਿਓ ਤੇ ਤੁਸੀਂ ਵੀ ਅੱਗੇ ਆ ਸਕਦੇ ਹੋ ਤੇ ਤੁਹਾਡੇ ਵਿੱਚੋਂ ਹੀ ਛੱਤਾਂ ਅੱਗੇ ਆਉਣੀਆਂ ਨੇ। ਆਉਣ ਵਾਲੇ 2025 ਦੇ ਵਿੱਚ ਮੇਰੀ ਤੁਹਾਨੂੰ ਬੇਨਤੀ ਆ ਵੀ ਤਕੜੇ ਹੋ ਕੇ ਮਿਹਨਤ ਕਰੋ ਸਾਰੇ ਜਾਣੇ। ਔਰ ਅਸੀਂ ਅੱਗੇ ਵੀ ਅਸੀਂ ਅੰਮ੍ਰਿਤਸਰ ਸ਼ੀਨਾ ਕਲੱਬ ਕੁੱਕੜਾਂਵਾਲਾ ਵੱਲੋਂ ਟੂਰਨਾਮੈਂਟ ਉਡਾਉਂਦੇ ਹਾਂ, ਜਿੱਥੇ 35 ਤੋਂ 40 ਛੱਤਾਂ ਸਾਡੀਆਂ ਹੁੰਦੀਆਂ ਨੇ। ਤੇ ਆਉਣ ਵਾਲੇ ਸਮੇਂ 'ਚ ਵੀ ਸਾਡੀ ਕੋਸ਼ਿਸ਼ ਹੋਊਗੀ ਕਿ ਇੱਕ ਟੂਰਨਾਮੈਂਟ ਜਿਹੜਾ ਅਜਨਾਲਾ ਤਹਿਸੀਲ ਦਾ ਹੈ, ਉਹ ਅਸੀਂ ਉਡਾਵਾਂਗੇ, ਜਿਹਦੇ ਵਿੱਚ ਹਰੇਕ ਵੀਰ ਨੂੰ ਪਾਰਟੀਸਪੇਟ ਕਰਨ ਦਾ ਮੌਕਾ ਦਿੱਤਾ ਜਾਵੇਗਾ ਤੇ ਵਧੀਆ ਤਰੀਕੇ ਨਾਲ ਜਿੰਨੀ ਐਂਟਰੀ ਹੋਊਗੀ, ਉਹਦੇ ਤੋਂ ਵੱਧ ਵੱਖਰਾ ਕੋਈ 50,000, 60,000, ਲੱਖ ਆਪਣੇ ਕੋਲੋਂ ਲਾ ਕੇ ਅਸੀਂ ਇਨਾਮ ਦੇਵਾਂਗੇ, ਜਿਹਦੇ ਨਾਲ ਵਧੀਆ ਤਰੀਕੇ ਦੇ ਨਾਲ ਕਬੂਤਰਬਾਜ਼ੀ ਨੂੰ ਉਤਸ਼ਾਹਿਤ ਕੀਤਾ ਜਾ ਸਕੇ। ਮੇਰੀ ਤੁਹਾਨੂੰ ਸਾਰਿਆਂ ਵੀਰਾਂ ਨੂੰ ਇੱਕੋ ਅਰਦਾਸ ਬੇਨਤੀ ਆ, ਮੇਰੀ ਰਿਕੁਐਸਟ ਆ ਤੁਹਾਡੇ ਅੱਗੇ, ਸੌਰੀ, ਅਰਦਾਸ ਨਹੀਂ, ਰਿਕੁਐਸਟ ਆ ਤੁਹਾਡੇ ਅੱਗੇ ਕਿ ਜਿੰਨਾ ਚਿਰ ਕਬੂਤਰਬਾਜ਼ੀ ਕਰਨੀ ਆ ਨਾ ਤੇ ਨੀਤ ਸਾਫ਼ ਨਾਲ ਕਰਿਓ। ਉਹਦਾ ਇੱਕ ਤਰੀਕਾ ਦੱਸਣ ਲੱਗਾ ਮੈਂ ਤੁਹਾਨੂੰ। ਮਾੜੀ ਨੀਤ ਨਾਲ ਕਬੂਤਰਬਾਜ਼ੀ ਕਰੋਗੇ ਨਾ, ਤੇ ਜਦੋਂ ਸੀਜ਼ਨ ਖਤਮ ਹੋਇਆ ਕਰੂਗਾ ਤੇ ਤੁਹਾਨੂੰ ਇੱਕ ਵਾਰੀ ਇਹ ਕਹਿਣਾ ਹੀ ਪੈਣਾ ਵਾ, ਨਹੀਂ ਮੈਂ ਇਸ ਸਾਲ ਛੱਡ ਦੇਣੇ, ਅਗਲੇ ਸਾਲ ਨਹੀਂ ਰੱਖਣੇ, ਤੇ ਰੱਖ ਤੁਸੀਂ ਫੇਰ ਲੈਣੇ ਆ। ਤੁਸੀਂ ਨੀਤ ਸਾਫ਼ ਨਾਲ ਖੇਡਿਓ, ਤੁਸੀਂ ਇੱਕ ਸਾਲ ਨਹੀਂ ਤੇ ਦੂਜੇ ਸਾਲ, ਦੂਜੇ ਨਹੀਂ ਤੇ ਤੀਜੇ ਸਾਲ ਅਗਲੀਆਂ ਛੱਤਾਂ ਤੇ ਉੱਡੋਗੇ। ਇਹ ਮੇਰਾ ਤੁਹਾਡੇ ਨਾਲ ਵਾਅਦਾ ਤੇ ਮੈਂ ਮੰਨ ਕੇ ਰੱਬ ਨੂੰ ਇਹ ਗੱਲ ਕਹਿਣ ਡਿਆ ਵਾਂ ਵੀ ਜਦੋਂ ਨੀਤ ਸਾਫ਼ ਨਾਲ ਕਬੂਤਰਬਾਜ਼ੀ ਕਰਾਂਗੇ ਨਾ, ਇਹ ਨਹੀਂ ਆ ਵੀ ਅੱਜ ਮੈਂ ਛੱਤ ਤੋਂ ਉਡਾਇਆ ਤੇ ਕਬੂਤਰ ਕੋਈ ਬਾਹਰ ਡਿੱਗ ਗਿਆ ਤੇ ਮੈਂ ਛੇਤੀ ਛੇਤੀ ਮੋਟਰਸਾਈਕਲ ਭੇਜਦਾਂ ਕਿਸੇ ਨੂੰ ਵੀ ਜਾ ਯਾਰ ਲਿਆ ਕੇ ਮੇਰੇ ਘਰ ਲਾਗੋਂ ਛੱਡ ਦੇ ਤੇ ਮੈਂ ਬਾਅਦ 'ਚ ਟਾਈਮ ਲੈ ਲਾਂ। ਪ੍ਰਭਾਵ ਥੱਲੇ ਆ ਕੇ ਮੁਨਸਫ ਟਾਈਮ ਤਾਂ ਦੇ ਜਾਂਦਾ ਵਾ, ਪਰ ਰੱਬ ਉੱਪਰ ਸਭ ਕੁਝ ਵੇਖਦਾ ਜੇ। ਇਹੋ ਜਿਹੀਆਂ ਨੀਤ ਮਾੜੀ ਨਾਲ ਲਿਆ ਇਨਾਮ ਜਿਹੜਾ ਵਾ, ਉਹ ਤੁਹਾਨੂੰ ਸਾਰਾ ਸਾਲ ਠੋਕਰਾਂ ਮਾਰਦਾ ਰਹੂਗਾ। ਸੋ ਮੇਰੀ ਸਾਰਿਆਂ ਨੂੰ ਬੇਨਤੀ ਆ, ਤੁਸੀਂ ਅੱਗੇ ਬਹੁਤ ਦੇਰ ਤੋਂ ਸਾਰੇ ਜਾਣੇ ਉਡੀਕ ਕਰ ਰਹੇ ਹੋ, ਮੇਰੀ ਸਾਰਿਆਂ ਨੂੰ ਬੇਨਤੀ ਆ ਕਿ ਵਧੀਆ ਤਰੀਕੇ ਨਾਲ ਕਬੂਤਰਬਾਜ਼ੀ ਕਰੋ, ਮਿਹਨਤ ਕਰੋ। ਸਭ ਤੋਂ ਪਹਿਲਾਂ ਆਪਣੇ ਘਰਦਿਆਂ ਦਾ ਕਹਿਣਾ ਮੰਨੋ, ਉਹਨਾਂ ਦੇ ਕਹਿਣੇ 'ਚ ਰਹੋ, ਉਹਨਾਂ ਨੂੰ ਕੰਮ ਕਾਰ ਕਰਕੇ ਇੰਨਾ ਕੁ ਖੁਸ਼ ਕਰ ਦਿਓ ਵੀ ਉਹ ਤੁਹਾਨੂੰ ਕਬੂਤਰ ਰੱਖਣ ਤੋਂ ਰੋਕਣ ਨਾ। ਤੇ ਇਵੇਂ ਹੀ ਮਿਹਨਤ ਕਰਕੇ ਤੁਸੀਂ ਵੀ ਜਿਹੜੇ ਸਾਰੇ ਵੀਰ ਅੱਜ ਜਿਨ੍ਹਾਂ ਨੇ ਘਰ 'ਚ 20-20, 25-25, 30-30 ਜਾਨਵਰ ਰੱਖੇ ਨੇ, ਉਹ ਵੀ ਟੂਰਨਾਮੈਂਟ ਉੱਡ ਸਕਦੇ ਨੇ ਔਰ ਵਧੀਆ ਤਰੀਕੇ ਨਾਲ ਟੂਰਨਾਮੈਂਟ ਉੱਡੋ ਔਰ ਟੂਰਨਾਮੈਂਟ ਉੱਡ ਕੇ ਅਗਲਿਆਂ ਨਾਵਾਂ ਦੇ ਵਿੱਚ ਆਪਣਾ ਨਾਂ ਬਣਾਓ। ਧੰਨਵਾਦ।
ਪਹਿਲਾ ਇਨਾਮ ਜਿਹੜਾ ਆਇਆ ਆ ਸਰਦਾਰ ਅਜਮੇਰ ਸਿੰਘ ਤੱਲੇ ਪਿੰਡ ਤੋਂ, ਉਹ ਆਉਣ ਤੇ ਆਪਣਾ ਇਨਾਮ ਆ ਕੇ ਲੈਣ ਤੇ ਬਹੁਤ ਬਹੁਤ ਮੁਬਾਰਕਾਂ ਜੀ। ਦੂਸਰਾ ਇਨਾਮ ਰਾਜਾਸਾਂਸੀ ਤੋਂ ਪੰਪ ਵਾਲੀ ਛੱਤ, ਰਣਜੀਤ ਸਿੰਘ ਬੱਲਾ ਪਿੰਡ ਤੋਂ, ਆਉਣ ਤੇ ਆਪਣਾ ਆ ਕੇ ਇਨਾਮ ਲੈਣ। ਤੀਸਰਾ ਇਨਾਮ ਚੰਦਨਦੀਪ ਵੀਰ ਦਾ ਆਇਆ ਆ, ਆ ਕੇ ਆਪਣਾ ਇਨਾਮ ਲੈਣ, ਬਹੁਤ ਬਹੁਤ ਮੁਬਾਰਕਾਂ ਜੀ। ਚੌਥਾ ਇਨਾਮ ਉਸਤਾਦ ਰੰਮੀ ਜੀ ਰਮਦਾਸ ਤੋਂ, ਆਉਣ ਆਪਣਾ ਇਨਾਮ ਲੈਣ, ਬਹੁਤ ਬਹੁਤ ਮੁਬਾਰਕਾਂ ਜੀ। ਬੱਚੇ ਦਾ ਇਨਾਮ ਵੀ ਰਣਜੀਤ ਸਿੰਘ ਬੱਲਾ ਪਿੰਡ ਤੋਂ ਉਹਨਾਂ ਦਾ ਆਇਆ, ਬਹੁਤ ਬਹੁਤ ਮੁਬਾਰਕਾਂ ਜੀ।
ਹਿੱਟ ਪਰਵਾਜ਼ ਜਿਹੜੀ ਆਈ ਹੈ ਚੰਦਨਦੀਪ, ਉਹਨਾਂ ਦੀ ਆਈ ਆ, ਆ ਕੇ ਆਪਣਾ ਇਨਾਮ ਲੈਣ। ਬਹੁਤ ਬਹੁਤ ਮੁਬਾਰਕਾਂ ਜੀ ਚੰਦਨਦੀਪ ਵੀਰ ਨੂੰ।
ਮੈਂ
ਦੁਬਾਰਾ ਬੋਲੋ।
ਸਰਦਾਰ ਗੁਰਵਿੰਦਰ ਸਿੰਘ ਔਲਖ ਡੀਐਸਪੀ ਸਾਹਿਬ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਛੋਟੇ ਜਿਹੇ ਸੱਦੇ ਤੇ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਨੇ। ਬਹੁਤ ਬਹੁਤ ਮਿਹਰਬਾਨੀ।
ਚਲੋ ਹੁਣ ਥੱਲੇ ਆਵਾਂਗੇ ਸਟੇਜ ਤੋਂ। ਤੇ ਬਾਈ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਤੁਸੀਂ ਰਿੰਕੂ ਵੀਰ ਦੇ ਨਿੱਕੇ ਜਿਹੇ ਸੱਦੇ ਤੇ ਸਾਰੇ ਜਣੇ ਇੱਥੇ ਪਹੁੰਚੇ ਹੋ। ਤੇ ਅਗਾਂਹ ਸਾਰਿਆਂ ਆਇਆਂ ਦਾ ਬਹੁਤ ਬਹੁਤ ਧੰਨਵਾਦ ਰਿੰਕੂ ਵੀਰ ਵੱਲੋਂ ਅਸੀਂ।